ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। CHOUHAN DAIRY FARM PHUL ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਣ ਵਾਲੀ ਗਾਂ ਲੈ ਕੇ ਆਏ ਆ, ਬਾਕੀ ਵੀਰ ਦੇ ਨਾਲ ਗੱਲਬਾਤ ਕਰਾਉਣੇ ਆ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲ ਦੇ ਬਈ।
ਨਾਮ ਮਹਿਕਪ੍ਰੀਤ ਸਿੰਘ, ਪਿੰਡ ਫੂਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਫੂਲ ਬਈ।
ਠੀਕ ਆ ਬਈ, ਤੇ ਮੋਬਾਈਲ ਨੰਬਰ ਬੋਲ ਦੇ ਬਈ।
ਮੋਬਾਈਲ ਅਠਾਸੀ ਚਾਰ ਸੌ ਬਹੱਤਰ ਸਤੱਤਰ ਛੇ ਸੌ ਤਿਰਾਸੀ।
ਠੀਕ ਆ ਬਈ, ਤੇ ਆਪਣਾ ਕਿਹੜੀ ਸੜਕ ਤੇ ਘਰ ਰਹਿ ਗਿਆ ਬਈ?
ਆਪਣਾ ਝੰਗੜਾ ਦੀ ਸੜਕ ਤੇ ਘਰ ਹੈ।
ਠੀਕ ਆ ਬਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਉਹਦਾ ਰਿਸਪੌਂਸ ਕਿਵੇਂ ਮਿਲਿਆ ਬਈ?
ਪਹਿਲਾਂ ਬਹੁਤ ਵਧੀਆ ਰਿਸਪਾਂਸ ਮਿਲਿਆ ਵੀ, ਆਪਣੀ ਤਿੰਨ ਘੰਟਿਆਂ ਬਾਅਦ ਗਾਂ ਵਿਕ ਗਈ ਸੀਗੀ। ਰੇਟ ਵੀ ਬਹੁਤ ਵਧੀਆ ਰੇਟ 'ਚ ਵਿਕੀ ਗਾਂ।
ਠੀਕ ਆ ਬਈ। ਠੀਕ ਆ ਬਈ, ਜਿਹੜੀ ਅੱਜ ਆਪਾਂ ਵੀਡੀਓ ਦੇ ਵਿੱਚ ਗਾਂ ਦਿਖਾ ਰਹੇ ਹਾਂ, ਕਿੰਨਵੇਂ ਸੂਏ ਸੂ ਰਹੀ ਆ?
ਇਹ ਵੀ ਦੂਜਾ ਸੂਆ ਸੂ ਰਹੀ ਹੈ।
ਠੀਕ ਹੈ, ਇਹ ਵੀ ਘਰੇਲੂ ਗਾਂ ਵੀ ਆਪਣੇ ਇੱਕ ਆ?
ਇਹ ਹਾਂ, ਬਸ ਕਰ ਲਈ ਘਰ ਦੀ ਵੱਛੀ ਵਾਲੀ ਵੀ ਹੈ ਬਈ।
ਠੀਕ ਆ ਬਈ, ਤੇ ਹੁਣ ਕਿੰਨੇ ਦਿਨ ਬਾਕੀ ਰਹਿ ਗਏ ਵੀ ਸੂਣ ਚ?
ਇਹਦੇ ਵੀ ਦਸ ਤੋਂ ਬਾਰਾਂ ਕੁ ਦਿਨ ਰਹਿੰਦੇ ਹੈਗੇ, ਬਾਕੀ ਵੱਧ ਵੀ ਲੈ ਸਕਦੀ ਹੈਗੀ।
ਠੀਕ ਆ ਬਈ, ਤੇ ਪਿਛਲੇ ਸੂਏ ਦੁੱਧ ਦਾ ਰਿਕਾਰਡ ਕੀ ਰਿਹਾ?
ਪਿਛਲੇ ਸੂਏ ਵੀ ਸਤਾਈ ਅਠਾਈ ਕਿੱਲੋ ਦਿੱਤਾ ਸੀ ਨੇ।
ਸਤਾਈ ਅਠਾਈ ਕਿਲੋ।
ਹਾਂ।
ਠੀਕ ਆ ਬਈ, ਤੇ ਬਾਕੀ ਤੋਰ ਕੇ ਦਿਖਾ ਦੇ ਵੀ ਇੱਕ ਵਾਰੀ।
ਹਾਂ,
ਬਾਕੀ ਵੀ ਤੋਰਾ ਤੁਹਾਨੂੰ ਚੈੱਕ ਕਰਾਉਣੇ ਆ, ਥਣ ਲੇਵੇ ਦਾ ਚੈੱਕ ਕਰ ਸਕਦੇ ਹੋ। ਬਾਕੀ ਲੇਵਾ ਲੂਵਾ ਚੈੱਕ ਕਰ ਸਕਦੇ ਹੋ ਤੇ ਤੋਰ ਚੈੱਕ ਕਰ ਸਕਦੇ ਹੋ, ਥਣ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਇਹਦਾ ਵੀ ਰੇਟ ਕੀ ਰੱਖਿਆ ਆਪਾਂ ਲੈਣ ਦੇਣਾ?
ਇਹ ਵੀ ਦੇ ਲੈ ਇੱਕ ਲੱਖ ਦਸ ਹਜ਼ਾਰ ਰੁਪਏ ਹੈਗਾ।
ਇੱਕ ਲੱਖ ਦਸ ਹਜ਼ਾਰ, ਮਾਨਤਾਨ ਮੌਕੇ ਤੇ ਹੋ ਜੂ।
ਹਾਂ, ਮਾਨਤਾਨ ਹੋ ਜਾਊਗਾ ਬਈ।
ਠੀਕ ਆ ਬਈ, ਅੱਜ ਦਾ ਹੁਣ ਕਿੰਨੇ ਦਿਨ ਬਾਕੀ ਕਿਹਾ ਸੀ, ਦਸ ਦਿਨ?
ਦਸ ਤੋਂ ਬਾਰਾਂ ਦਿਨ ਰਹਿੰਦੇ ਆ ਬਈ ਇਹਦੇ ਦਿਨ ਪੂਰੇ ਹੋਣ ਚ, ਵੱਧ ਵੀ ਲੈ ਸਕਦੀ ਹੈਗੀ।
ਠੀਕ ਆ ਬਈ। ਠੀਕ ਆ ਵੀ, ਊਂ ਆਪਾਂ ਰੇਟ ਇੱਕ ਲੱਖ ਦਸ ਹਜ਼ਾਰ ਕੀਤਾ, ਬਾਕੀ ਮਾਨਤਾਨ ਮੌਕੇ ਤੇ ਹੋ ਜੂ। ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਤੇ ਬਈ ਹੱਥੀਂ ਚੋਂਦੇ ਰਹੇ ਹੋ ਤੇ ਮਸ਼ੀਨ ਦੀ?
ਇਹ ਵੀ ਮਸ਼ੀਨ ਵੀ ਲਾ ਦਿੰਦੇ ਸੀ, ਜੇ ਕਿਤੇ ਨਹੀਂ ਲਾਈਟ ਲੂਟ ਹੁੰਦੀ ਹੱਥੀਂ ਵੀ ਚੋ ਲੈਂਦੇ ਸੀਗੇ ਬਈ।
ਠੀਕ ਆ ਬਈ, ਤੇ ਬਾਕੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇੱਕ ਗਾਂ ਦਿਖਾਤੀ ਆ, ਸਾਰੀ ਡਿਟੇਲ ਬਾਈ ਤੋਂ ਪੁੱਛਤੀ ਆ। ਜੇਕਰ ਤੁਹਾਨੂੰ ਗਾਂ ਚੰਗੀ ਲੱਗੀ, ਬਾਈ ਦੇ ਨਾਲ ਕਰ ਲਿਓ ਕੰਟੈਕਟ, ਬਾਈ ਦਾ ਨੰਬਰ ਚੱਲੂ ਸਕਰੀਨ ਤੇ। ਵੀਡੀਓ ਦੇਖਣ ਲਈ ਬਹੁਤ ਬਹੁਤ ਦਿਲੋਂ ਧੰਨਵਾਦ।